ਸਤਿ ਸ਼੍ਰੀ ਅਕਾਲ ਵੀਰੋ, ਤੇ ਪਹੁੰਚ ਚੁੱਕੇ ਹਾਂ ਅੱਜ PRIME AGRITECH ਕੰਪਨੀ ਦੇ ਵਿੱਚ, ਤੇ ਅੱਜ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਰੋਟਾਵੇਟਰ PRIME AGRITECH ਦਾ ਹੈਵੀ ਡਿਊਟੀ ਰੋਟਾਵੇਟਰ ਅਰਥ ਮਾਡਲ। ਤੁਸੀਂ ਜੇਕਰ ਵਾਈਬ੍ਰੇਟਰ ਫ੍ਰੀ ਰੋਟਾਵੇਟਰ ਲੈਣਾ ਚਾਹੁੰਦੇ ਹੋ, ਲੱਭ ਰਹੇ ਹੋ, ਤਾਂ ਤੁਸੀਂ ਬਿਲਕੁਲ ਹੀ ਸਹੀ ਵੀਡੀਓ ਦੇ ਉੱਤੇ ਆਏ ਹੋਗੇ। ਤੇ ਪਹਿਲਾਂ ਤਾਂ ਬਹੁਤ ਸਾਰਾ ਧੰਨਵਾਦ ਵੀਡੀਓ ਦੇਖਣ ਵਾਲੇ ਵੀਰਾਂ ਦਾ। ਤੇ ਪਰਾਲੀ ਵਗੈਰਾ ਦੇ ਵਿੱਚ, ਜੋ ਪਰਾਲੀ ਵਗੈਰਾ ਦੀ ਜ਼ਮੀਨ ਹੁੰਦੀ ਆ, ਉਸ ਦੇ ਲਈ ਕਹਾਂ ਸਾਰਿਆਂ ਤੋਂ ਬੈਟਰ ਜੋ ਆਪਸ਼ਨ ਹੈਗਾ, ਉਹ PRIME AGRITECH ਦਾ ਰੋਟਾਵੇਟਰ ਅਰਥ ਮਾਡਲ। ਤੇ ਆਇਲ ਸੀਲ ਲੀਕੇਜ ਪ੍ਰੋਬਲਮ ਵੱਡੀ ਪ੍ਰੋਬਲਮ ਹੁੰਦੀ ਹੈਗੀ ਕੰਮ ਕਰਦਿਆਂ ਤੋਂ। ਅਸਲ ਦੇ ਵਿੱਚ ਕਈ ਵਾਰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਸੀਲਾਂ ਦੀ, ਤਾਂ ਉਹ ਵੀ ਇਹਦੇ ਵਿੱਚ ਤੁਹਾਨੂੰ ਪ੍ਰੋਪਰ ਹੱਲ ਮਿਲਦਾ ਹੈਗਾ ਆਇਲ ਸੀਲ ਲੀਕੇਜ ਪ੍ਰੋਬਲਮ ਦਾ। ਤੇ ਕਿਉਂਕਿ ਕਾਰਨ ਕੀ ਹੈਗਾ ਵਾਈਬ੍ਰੇਟ ਫ੍ਰੀ ਰੋਟਾਵੇਟਰ ਹੋਣ ਦਾ, ਜੋ ਵੱਡਾ ਕਾਰਨ ਹੈਗਾ, ਪਹਿਲਾਂ ਮੇਨ ਗੱਲ ਇਹਦੇ weight ਦੀ ਕਰਾਂ ਤਾਂ weight ਜੇ ਆਪਾਂ ਅਪਰੋਕਸੀਮੇਟਲੀ ਅੱਠ ਫੁੱਟ ਦੀ ਵਰਕਿੰਗ ਕਰੀਏ ਤਾਂ ਆਪਾਂ ਉਹਨੂੰ ਅੱਠ ਫੁੱਟਾ ਵੈਸੇ ਕਹਿ ਦਿੰਦੇ ਹਾਂ ਹੈਵੀ ਡਿਊਟੀ ਮਾਡਲ ਨੂੰ, ਅਰਥ ਨੂੰ, ਪਰ ਉਹ ਅਸਲ ਦੇ ਵਿੱਚ ਜਿਹੜੀ ਉਹਦੀ ਅਸਲ ਵਿੱਥ ਜਾਂ ਕਹਿ ਲਈਏ ਲੰਬਾਈ ਚੌੜਾਈ ਹੁੰਦੀ ਹੈਗੀ, ਉਹ ਸਾਢੇ ਅੱਠ ਫੁੱਟ ਹੁੰਦੀ ਆ, ਤੇ ਵਰਕਿੰਗ ਹੁੰਦੀ ਆ ਉਹਦੀ ਅੱਠ ਫੁੱਟ ਦੋ ਇੰਚ ਜੋ ਅੰਦਰੋਂ ਉਹ ਵਰਕਿੰਗ ਕਰਦਾ। ਇੱਕੀ ਛੱਤੀ ਅਠਾਈ ਦਾ ਉਹਦੇ ਵਿੱਚ ਗੇਅਰ ਲੱਗਿਆ ਹੁੰਦਾ, ਪੰਜ ਐਮ ਐਮ ਦੀ ਕਵਰ ਬਾਡੀ ਹੁੰਦੀ ਹੈਗੀ, ਤੇ ਪਾਊਡਰ ਕੋਟਿੰਗ ਉਹਦਾ ਕਲਰ ਹੁੰਦਾ ਹੈਗਾ। ਤਿੰਨ ਇੰਚ ਦੀ ਉਹਦੀ ਜੋ ਇਹ ਵਾਲੀ ਪਾਈਪ ਹੁੰਦੀ ਆ, ਇਹ ਜੋ ਆਹ ਵਾਲੀ ਪਾਈਪ ਤੋਂ ਤਿੰਨ ਇੰਚ ਦੀ ਇਹ ਪਾਈਪ ਹੁੰਦੀ ਆ। ਇਸ ਤੋਂ ਇਲਾਵਾ ਇਹਦੇ ਵਿੱਚ ਜੋ ਪੂਰੇ ਦਾ ਪੂਰਾ ਖਿਆਲ ਰੱਖਿਆ ਜਾਂਦਾ ਹੈਗਾ ਸੀਲਾਂ ਦਾ। ਸੀਲਾਂ ਦੇ ਵਿੱਚ ਇਹਦੇ ਵਿੱਚ ਮੈਗਨੈਟਿਕ ਸੀਲਾਂ ਹੁੰਦੀਆਂ, ਜਿਹਨੂੰ ਆਪਾਂ ਮਕੈਨੀਕਲ ਸੀਲਾਂ ਵੀ ਕਹਿ ਦਿੰਦੇ ਆ, ਤੇ ਜੋ ਕਿ ਸੈਪ ਕੰਪਨੀ ਦੀਆਂ ਨਿਰਮਿਤ ਹੁੰਦੀਆਂ, ਸੈਪ ਕੰਪਨੀ ਦੇ ਦੁਆਰਾ ਬਣਾਈਆਂ ਹੁੰਦੀਆਂ, ਜਾਪਾਨ ਜਰਮ ਜੋ ਆਪਾਂ ਕਹੀਏ ਕਿ ਜਰਮਨ ਕੁਆਲਿਟੀ ਦੇ ਦੁਆਰਾ ਇਨਵੈਂਟ ਹੈਗੀਆਂ ਸੈਪ ਕੰਪਨੀ ਦੀਆਂ ਸੀਲਾਂ। ਉਹ ਕੋਸਟਲੀ ਹੋਣ ਦੇ ਨਾਲ ਲੌਂਗ ਲਾਸਟਿੰਗ ਵੀ ਨੇ। ਸੋ ਇਹ ਸਭ ਕੁਝ ਮਿਲਦਾ ਆਪਾਂ ਨੂੰ ਅਰਥ ਮਾਡਲ ਦੇ ਵਿੱਚ। ਕਾਰਨ ਇਹ ਹੋ ਜਾਂਦਾ ਕਿ ਵਾਈਬ੍ਰੇਟਰ ਫ੍ਰੀ ਹੋ ਜਾਂਦਾ ਇਹਦੇ ਨਾਲ ਰੋਟਾਵੇਟਰ। ਇੰਨੀਆਂ ਕੁਝ ਜੋ ਫੀਚਰ ਆ, ਕੁਆਲਿਟੀਆਂ ਆਈਆਂ ਇਸ ਰੋਟਾਵੇਟਰ ਦੇ ਵਿੱਚ ਆਉਣ ਨਾਲ। ਸਟਿਫਨਰ ਵਗੈਰਾ ਮੈਂ ਤੁਹਾਨੂੰ ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਦਿਖਾ ਚੁੱਕਿਆ ਕਿ ਸੀ ਐਨ ਸੀ ਕਟਿੰਗ ਹੈਗੀ, ਵੈਲਡਿੰਗ ਘੱਟ ਤੋਂ ਘੱਟ ਕੀਤੀ ਗਈ ਹੈਗੀ। ਇਹ ਵਾਲੀ ਪਲੇਟ ਜੇ ਮੈਂ ਗੱਲ ਕਰਾਂ ਤਾਂ ਇੱਥੇ ਵੀ ਇਹ ਵਿੱਚ ਦੀ ਇਹਦੇ ਲੰਘਾਈ ਗਈ ਹੈ ਇਹ ਪਲੇਟ, ਤੇ ਘੱਟ ਤੋਂ ਘੱਟ ਵੈਲਡਿੰਗ ਕੀਤੀ ਗਈ ਆ, ਵੱਧ ਤੋਂ ਵੱਧ ਇਹਦੇ ਵਿੱਚ ਜੋ ਡਿਜ਼ਾਈਨਿੰਗ ਟੈਕਨੀਕਲੀ ਮਕੈਨੀਕਲੀ ਜੋ ਰੱਖਿਆ ਗਿਆ ਕਿ ਜ਼ਬਰਦਸਤ ਕੰਮ ਹੋ ਸਕੇ ਤੇ ਸੰਤੁਲਨ ਪੂਰੇ ਦਾ ਪੂਰਾ ਬਣਿਆ ਰਹਿ ਸਕੇ, ਇਸ ਲਈ ਹੱਚ ਨੂੰ ਵੀ ਬਾਕਮਾਲ ਬਣਾਇਆ ਗਿਆ PRIME AGRITECH ਦਾ ਇਹ ਰੋਟਾਵੇਟਾ ਰੋਟਾਵੇਟਰ ਅਰਥ ਮਾਡਲ। ਫਿਰ ਮੇਨ ਗੱਲ ਕਰਦੇ ਆ ਇਹਦੇ ਬਲੇਡਾਂ ਦੀ, ਤਾਂ ਕੰਪਨੀ ਜੋ ਇਹਦੇ ਵਿੱਚ ਤਾਇਓ ਕੰਪਨੀ ਦੇ ਬਲੇਡ ਲੱਗੇ ਹੋਏ ਨੇ, ਜੋ ਕਿ ਜਾਪਾਨ ਦੀ ਟੈਕਨੋਲੋਜੀ ਆ ਤੇ ਜਾਪਾਨ ਦੀ ਕੰਪਨੀ ਦੁਆਰਾ ਇਨਵੈਂਟ ਆ। ਤਾਇਓ ਇੰਡੀਆ ਦੇ ਨਾਮ ਤੇ ਇਸ ਇਹ ਕੰਪਨੀ ਆ, ਤੇ ਤਾਇਓ ਇੰਡੀਆ ਦੀ ਕੰਪਨੀ ਦੇ ਇਹ ਬਲੇਡ ਹੈਗੇ, ਤਾਇਓ ਦੀ ਇਨਵੈਂਸ਼ਨ ਹੈਗੇ। ਤੇ ਐਲ ਸੀ ਮਾਡਲ ਹੈਗਾ, spring steel L shape blade ਇਹਨੂੰ ਕਹਿ ਦਿੰਦੇ ਆਪਾਂ, ਮਟੀਰੀਅਲ ਹੈਗਾ spring steel L shape L C, L ਤੇ ਐਲ ਸੀ। ਐਲ ਤੇ ਐਲ ਸੀ ਦਾ ਮੈਂ ਤੁਹਾਨੂੰ ਉਹ ਵੀ ਡਿਫਰੈਂਸ ਦੱਸ ਦਿੰਦਾ ਕਿ ਐਲ ਜੋ ਹੈਗੇ, ਐਲ ਸੀ ਹੈਗੇ, ਇਸ ਤੋਂ ਉੱਪਰ ਕੋਈ ਬਲੇਡ ਨਹੀਂ ਆਉਂਦਾ। ਆਪਾਂ ਕਹੀਏ ਕਿ ਜੋ ਸਖਤ ਤੋਂ ਸਖਤ ਮਿੱਟੀਆਂ ਨੂੰ ਨਰਮ ਕਰਨ ਵਾਸਤੇ ਜੋ ਆਪਾਂ ਬਲੇਡ ਯੂਜ਼ ਕਰਦੇ ਆ, ਉਹ ਹੁੰਦਾ ਐਲ ਐਲ ਸ਼ੇਪ ਬਲੇਡ ਆਪਾਂ ਯੂਜ਼ ਕਰਦੇ ਆ, ਜੋ ਕਿ ਸਪਰਿੰਗ ਸਟੀਲ ਮਟੀਰੀਅਲ ਤੋਂ ਸਾਰੇ ਹੀ ਬਲੇਡ ਬਣੇ ਹੁੰਦੇ ਆ। ਪਰ ਐਲ ਸੀ ਬਲੇਡ ਜੇ ਲੱਗ ਜੇ, ਫਿਰ ਪਰਾਲੀ ਜਾਂ ਆਪਾਂ ਕਹਿ ਲਈਏ ਕੋਈ ਖੇਤ ਦੇ ਵਿੱਚ ਜੇ ਆਪਾਂ ਕੁਛ ਲਾਇਆ ਵੀ ਆ ਤਾਂ ਪਰਾਲੀ ਵਗੈਰਾ, ਤਾਂ ਉਹਨੂੰ ਮਤਲਬ ਕਿ ਨਰਮ ਕਰਨ ਦੇ ਵਿੱਚ ਇਹ ਬਲੇਡ ਬਹੁਤ ਹੀ ਸਹਾਈ ਹੁੰਦੇ ਆ। ਐਲ ਤੇ ਐਲ ਸੀ ਇਹਦੇ ਵਿੱਚ ਲੱਗੇ ਹੁੰਦੇ ਆ ਬਲੇਡ। ਸੋ PRIME AGRITECH ਦਾ ਅਰਥ ਮਾਡਲ, ਤੇ PRIME AGRITECH ਦੇ ਅਰਥ ਮਾਡਲ ਦੇ ਵਿੱਚ ਇੱਕੀ ਛੱਤੀ ਅਠਾਈ ਦਾ ਗੇਅਰ ਮਿਲੂਗਾ ਤੁਹਾਨੂੰ। ਗਰਾਰੀਆਂ ਮੈਂ ਕਾਫੀ ਵੀਡੀਓਜ਼ ਦੇ ਵਿੱਚ ਦਿਖਾ ਚੁੱਕਿਆ ਗਾ, ਮੇਰੀਆਂ ਕਾਫੀ ਵੀਡੀਓਜ਼ ਹਿੰਦੀ ਦੇ ਵਿੱਚ ਹੁੰਦੀਆਂ। ਆਈ ਦਾ ਜੋ ਬਟਨ ਤੁਹਾਨੂੰ ਉੱਪਰ ਦਿਖ ਰਿਹਾ ਹੈਗਾ, ਉਹ ਸ਼ੋਅ ਦੇ ਵਿੱਚ ਮੈਂ ਤੁਹਾਨੂੰ ਲਗਾ ਦਿੰਦਾਗਾ। ਸੋ PRIME AGRITECH ਦੇ ਇਸ ਰੋਟਾਵੇਟਰ ਦੇ ਬਾਰੇ ਜੇ ਤੁਹਾਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੈ ਤਾਂ ਮੈਂ ਕਾਲਿੰਗ ਨੰਬਰ ਡਿਸਕ੍ਰਿਪਸ਼ਨ 'ਚ ਲਿਖ ਦੂੰਗਾ, ਵੀਡੀਓ ਦੇ ਵਿੱਚ ਵੀ ਕਿਸੇ ਨਾ ਕਿਸੇ ਹਿੱਸੇ ਦੇ ਵਿੱਚ ਤੁਹਾਨੂੰ ਨੰਬਰ ਮਿਲਿਆ ਹੁੰਦਾ। ਤੇ ਬਾਕੀ ਨੰਬਰ ਨੋਟ ਕਰ ਲਓ, ਐਡਰੈਸ ਨੋਟ ਕਰ ਲਓ। ਨੰਬਰ ਮੈਂ ਤੁਹਾਨੂੰ ਲਿਖਾ ਦਿੰਦਾ, ਥੋੜ੍ਹਾ ਜਿਹਾ ਨੇੜੇ ਚੱਲ ਕੇ ਆਪਾਂ ਨੇੜੇ ਚੱਲਦੇ ਹਾਂ। ਤਿਹੱਤਰ ਜ਼ੀਰੋ ਚੁਰਾਨਵੇਂ ਜ਼ੀਰੋ ਤੇਰਾਂ ਤੇਰਾਂ, ਪਚਾਨਵੇਂ ਜ਼ੀਰੋ ਉੱਨੀ ਜ਼ੀਰੋ ਸਤਾਨਵੇਂ ਉਨਤਾਲੀ, ਤਿਹੱਤਰ ਜ਼ੀਰੋ ਚੁਰਾਨਵੇਂ ਜ਼ੀਰੋ ਤੇਰਾਂ ਤੇਰਾਂ, ਪਚਾਨਵੇਂ ਜ਼ੀਰੋ ਉੱਨੀ ਜ਼ੀਰੋ ਸਤਾਨਵੇਂ ਉਨਤਾਲੀ। PRIME AGRITECH company, Barnala Punjab, Inderlok avenue, I T I Chowk, Punjab. ਤੇ ਤੁਸੀਂ ਕੋਈ ਵੀ ਜਾਣਕਾਰੀ ਰੋਟਾਵੇਟਰ ਦੇ ਰਿਗਾਰਡਿੰਗ ਲੈਣੀ ਹੈਗੀ ਤਾਂ ਅਗਰ ਤੁਸੀਂ ਵਾਈਬ੍ਰੇਟਰ ਫ੍ਰੀ ਰੋਟਾਵੇਟਰ ਲੱਭ ਰਹੇ ਹੋ ਤਾਂ ਤੁਸੀਂ ਆਪਣੀ ਜ਼ਰੂਰਤ ਅਨੁਸਾਰ ਚਾਹੇ ਅੱਠ ਫੁੱਟ ਆ, ਸੱਤ ਫੁੱਟ ਆ ਰੋਟਾਵੇਟਰ, ਚਾਹੇ ਬਾਰਾਂ ਫੁੱਟ ਆ, ਅੱਠ ਤੋਂ ਲੈ ਕੇ ਸੱਤ ਤੋਂ ਲੈ ਕੇ ਬਾਰਾਂ ਫੁੱਟ ਰੋਟਾਵੇਟਰ ਤੁਹਾਨੂੰ ਸਾਰੇ ਮਿਲ ਜਾਣਗੇ, ਜੋ ਵੀ ਤੁਹਾਡੀ ਰੈਕਮੈਂਡਡ ਹੈਗੀ, ਤੁਹਾਨੂੰ ਜ਼ਰੂਰੀ ਚਾਹੀਦਾ, ਤੁਹਾਡੀ ਨੀਡ ਆ। ਸੋ ਵੀਡੀਓ ਕਿੱਦਾਂ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਤੇ ਵੀਡੀਓ ਦੇ ਵਿੱਚ ਕਮੈਂਟ ਕਰਿਓ ਜੇਕਰ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਆ। ਸੋ ਸਾਰਿਆਂ ਦਾ ਧੰਨਵਾਦ ਵੀਰ ਜੀ।